ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ 6:30 ਹੋਣ ਵਾਲੇ ਨੇਗੇ ਤੇ ਆਪਾਂ ਅੱਜ ਜਾ ਰਹੇ ਹਾਂ। ਅਸੀਂ ਬਹੁਤ ਹਨੇਰੇ ਦੇ ਉੱਠੇ, ਮੈਂ ਤੇ ਬੀਬੀ, ਸਰਦਾਰ ਜੀ। ਸਰਦਾਰ ਜੀ ਤਾਂ ਵਗ ਗਏ ਸੀ 5 ਵਜੇ ਤੇ ਸਾਡੇ ਇੱਥੇ ਸਕਿਆਂ ਦੇ ਨਾ ਘਰ ਲੈਤਾ ਤੇ ਉਹਨਾਂ ਨੇ ਅੱਜ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਕਿ ਆਪਦਾ ਸਮਾਨ ਧਰਨਗੇ ਤੇ ਆਪਾਂ ਹਨਾ ਸੁਖਮਨੀ ਸਾਹਿਬ ਦੇ ਪਾਠ ਤੇ ਜਾਂਦੇ ਹਾਂ। ਪਾਠ ਤਾਂ ਹੋ ਹੀ ਜਾਂਦਾ ਗਾ, ਪਰ ਜਿਹੜੇ ਘਰ ਦੀਆਂ ਮਜਬੂਰੀਆਂ ਨੇ, ਕੰਮ ਨੇ, ਉਹ ਵੀ ਕਰਕੇ ਜਾਣੇ ਪੈਂਦੇ ਨੇ। ਮੱਝਾਂ ਮੁੱਝਾਂ ਅਸੀਂ ਆ ਕੇ ਨਵ੍ਹਾਵਾਂਗੇ, ਅਸੀਂ 8 ਵਜੇ ਨੂੰ ਆ ਜਾਵਾਂਗੇ। ਤੇ ਡਾਲੀ ਵਾਲੇ ਬਾਬਿਆਂ ਦੇ ਪ੍ਰਸਾਦੇ ਬਣਾ ਦਿੱਤੇ ਨੇਗੇ। ਇੱਧਰ ਝਾੜੂ ਝੂੜੂ ਉੱਧਰ ਸਾਰੇ ਲੱਗ ਗਿਆ, ਕੱਪੜੇ ਵੀ ਧੋਤੇ ਗਏ ਤੇ ਪਰ ਬਸ ਜਿਹੜੇ ਹੁਣ ਪਾਣੀ ਕੱਢ ਕੇ ਸੁੱਕਣੇ ਆ ਕੇ ਪਾਵਾਂਗੇ ਤੇ ਮੱਝਾਂ ਆ ਕੇ ਨਵ੍ਹਾਵਾਂਗੇ। ਜਿੰਨਾ ਕੁ ਤੁਹਾਨੂੰ ਪਤਾ ਹੀ ਹੈ, 6:30 ਵਜੇ ਨੂੰ ਜਿੰਨਾ ਕੁ ਭੈਣਾਂ ਤੋਂ ਕੰਮ ਹੁੰਦਾ, ਓਨਾ ਕੁ ਕਰ ਲੈਂਦੇ ਆਂਗੇ ਹਨਾ। ਤੇ ਅੱਜ ਅਸੀਂ ਸਵੇਰੇ ਨਹੀਂ ਨਹਾਤੇ, ਹੁਣ ਨਹਾਤੇ ਆਂਗੇ, ਭੱਜ ਭੱਜ ਕੰਮ ਕਰੇ ਕਰੇ। ਬੀਬੀ ਅੱਜ ਵਿਚਾਰੀ ਗੁਰਦੁਆਰੇ ਸਾਹਿਬ ਵੀ ਨਹੀਂ ਜਾਇਆ ਗਿਆ, ਕਿਉਂਕਿ ਐਂ ਸੀ ਵੀ ਉਹਨਾਂ ਦੇ ਜਾਣਾ, ਉਰੋਂ ਮੱਥਾ ਟੇਕ ਲਾਂਗੇ ਚੱਲ ਹਨਾ। ਤੇ ਤੁਹਾਨੂੰ ਪਤਾ ਹੀ ਹੈ ਜਦੋਂ ਜਾਣਾ ਹੁੰਦਾ ਹਨਾ, ਜਿਹੜੇ ਕੰਮ ਹੁੰਦੇ ਨੇ ਉਹ ਵੀ ਕਰਨੇ ਹੁੰਦੇ ਨੇ, ਅਗਲੇ ਸਰੀਕੇ 'ਚ ਵੀ ਖੜਨਾ ਹੁੰਦਾ ਹਨਾ। ਤੇ ਅੱਜ ਹੈਗੀ ਦਸਵੀਂ ਤੇ ਜੇਠ ਮਹੀਨੇ ਦੀ ਦਸਵੀਂ ਆ। ਵਾਹਿਗੁਰੂ ਹਨਾ ਇਹ ਮਹੀਨਾ ਸਾਰਿਆਂ ਲਈ ਵਧੀਆ ਹੋਵੇ, ਠੀਕ ਠਾਕ ਹੋਵੇ। ਤੇ ਸਾਨੂੰ ਲੌਂਗੋਵਾਲ ਅਸੀਂ ਦਸਵੀਂ ਤੇ ਜਾਂਦੇ ਹੁੰਦੇ ਆਂਗੇ ਤੇ ਸਾਨੂੰ ਉੱਥੇ ਵੀ ਜਾਣਾ ਜ਼ਰੂਰੀ ਅੱਜ, ਤੇ ਕਿਉਂਕਿ ਇਕੱਠ ਵਾਲੀ ਦਸਵੀਂ ਆ, ਉਧਰੋਂ ਮੱਘਰ ਦੇ ਮਹੀਨੇ ਦੀ ਦਸਵੀਂ ਹੁੰਦੀ ਆ ਜਿਹੜੀ, ਉਹ ਇਕੱਠ ਵਾਲੀ ਹੁੰਦੀ ਆ, ਉਹ ਤੇ ਵੀ ਜ਼ਰੂਰੀ ਹੁੰਦਾ ਸਾਨੂੰ ਜਾਣਾ। ਉਧਰੋਂ ਜੇਠ ਦੇ ਮਹੀਨੇ ਦੀ ਦਸਵੀਂ ਹੁੰਦੀ ਆ, ਸਾਨੂੰ ਉਹ ਤੇ ਵੀ ਜ਼ਰੂਰੀ ਹੁੰਦਾ ਜਾਣਾ। ਊਂ ਤਾਂ ਅਸੀਂ ਵੀ ਵਗ ਵੀ ਜਾਂਦੇ ਹਾਂ, ਹਰ ਮਹੀਨੇ ਵੀ ਵਗ ਜਾਂਦੇ ਹਾਂ ਹਨਾ, ਵਿੱਚ ਦੀ ਕੋਈ ਮਿਸ ਵੀ ਵੱਜ ਜਾਂਦੀ ਹੈ ਦਸਵੀਂ, ਕਿਉਂਕਿ ਸਾਨੂੰ ਜਾਣਾ ਉੱਥੇ ਜ਼ਰੂਰੀ ਹੈਗਾ। ਤੇ ਸਿੱਧ ਸਮਾਧਾਂ ਨੇ, ਗੁਰੂ ਘਰ ਹੈਗਾ, ਮੱਥਾ ਟੇਕਦੇ ਆ ਹਨਾ, ਦੋਜ ਚੜ੍ਹਦਾ, ਸੁੱਖਾਂ ਵਾਰਾਂ ਆਉਂਦੀਆਂ ਨੇ ਹਨਾ। ਹੈਗਾ ਉੱਥੇ ਜੀ ਗੁਰੂ ਘਰ ਹੈਗਾ, ਕੋਈ ਉਹ ਨਹੀਂ ਹੈਗਾ, ਗੁਰੂ ਘਰ ਮੱਥਾ ਟੇਕ ਆਉਣਾ, ਜੋਤਾਂ 'ਚ ਘਿਓ ਪਾ ਆਉਣਾ, ਲੰਗਰ 'ਚ ਸਰਦਾ ਸਮਾਨ ਪਾ ਆਉਣੇ ਆ। ਆ ਕੇ ਸਰਦਾਰ ਜੀ ਹੁਣ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਲਾਉਣ ਲੱਗਾਂਗੇ 9-10 ਤਰੀਕ ਨੂੰ ਜੀਰੀ, ਉਹਨਾਂ ਦਾ ਕੰਮ ਬਹੁਤ ਜ਼ਿਆਦਾ ਹੈਗਾ। ਤੇ ਹੁਣ ਆ ਕੇ ਉਹਨਾਂ ਨੇ ਸੁਖਮਨੀ ਸਾਹਿਬ ਦੇ ਪਾਠ ਤੋਂ ਆ ਕੇ ਫਿਰ ਖੇਤ ਜਾਣਗੇ। ਇੱਕ ਆਪਣਾ ਸੋਨੀ ਹੈਲਪਰ ਰੱਖਿਆ ਹੋਇਆ ਹੈਗਾ ਤੇ ਉਹ ਜਾਊਗਾ ਖੇਤ, ਦੋਨੇ ਜਣੇ ਜਾਣਗੇ ਖੇਤ, ਤਿਆਰੀ ਕਰਦੇ ਨੇ ਝੋਨਾ ਲਾਉਣ ਦੀ। ਤੇ ਬਾਕੀ ਮੈਂ ਤੇ ਸੁਖਮਣੀ ਜਾਵਾਂਗੇ ਦਸਵੀਂ ਤੇ ਵੀ। ਤੇ ਚਲੋ ਜਿੰਨਾ ਕੁ ਆਪਾਂ ਤੋਂ ਹੋਇਆ ਹਨਾ। ਤੇ ਉਹ ਪਰਿਵਾਰ ਨੇ ਕਿਹਾ ਸੀ, ਕਹਿੰਦੇ ਸਾਨੂੰ ਇੰਨੀ ਖੁਸ਼ੀ ਆ ਸਾਡੇ ਘਰ ਦੀ, ਸਾਨੂੰ ਵੀ ਖੁਸ਼ੀ ਆ ਜੀ ਸਾਰਿਆਂ ਨੂੰ। ਉਹਨਾਂ ਥਾਂ ਬਹੁਤ ਭੀੜਾ ਸੀ, ਤਿੰਨ ਚਾਰ ਕੁ ਵਿਸਵੇ ਸੀ ਜਿੱਥੇ ਰਹਿੰਦੇ ਸੀਗੇ, ਭੀੜਾ ਬਹੁਤ ਘਰ ਸੀਗਾ, ਮਾਲ ਪਸ਼ੂ ਵਾਲੇ ਘਰੇ ਹਨਾ, ਭੀੜੇ ਘਰ 'ਚ ਨਹੀਂ ਸਰਦਾ ਹਨਾ, ਨਾ ਹੀ ਕੋਈ ਲਵੇ ਲਾਉਣੇ ਸੀਗਾ ਵੀ ਉੱਥੇ ਲੈ ਲੈਂਦੇ, ਫਿਰ ਦੂਰ ਚੱਲ ਕੇ ਲੈਤਾ ਉਹਨਾਂ ਨੇ ਘਰ, ਪਾਇਆ ਪਵਾਇਆ ਲੈਤਾ ਸਾਡੇ ਵਾਂਗੂ ਤੇ ਵਧੀਆ ਪਾਇਆ ਹੋਇਆਗਾ। ਤੁਹਾਨੂੰ ਘਰ ਵੀ ਦਿਖਾਵਾਂਗੇ ਤੇ ਆਪਾਂ ਜਾਵਾਂਗੇ ਹਨਾ, ਦਿਖਾਉਣੇ ਆ ਵੀ ਕਹੇ ਜਿਹਾ ਆਪਾਂ, ਮੈਂ ਵੀ ਨਹੀਂ ਦੇਖਿਆ ਹਜੇ ਤੱਕ ਘਰ, ਤੇ ਪਹਿਲਾਂ ਵੀ ਨਹੀਂ ਮੈਂ ਕਿਤੇ ਗਈ, ਉਹ ਕਿਸੇ ਤੋਂ ਪਿੰਡ ਚੋਂ ਲੈਤਾ ਘਰ, ਉਧਰ ਮੈਂ ਗਈ ਹੋਈ ਨਹੀਂ, ਸਾਡਾ ਆਉਣਾ ਜਾਣਾ ਥੋੜਾ ਜਿਹਾ ਉਧਰ ਘੱਟ ਸੀ। ਚਲੋ ਹੁਣ ਸਾਡੇ ਸਕਿਆਂ ਦਾ ਘਰ ਵਗ ਗਿਆ ਉਧਰ, ਹੁਣ ਉਹ ਗਲੀ ਚ ਆਉਣਾ ਜਾਣਾ ਵੀ ਹੋ ਜਾਊਗਾ।
ਕਿਉਂਕਿ ਉਹ ਗਲੀ 'ਚ ਸਾਡੇ ਕੋਈ ਸਕਿਆਂ ਦਾ ਘਰ ਨਹੀਂ ਸੀ ਹੈਗਾ। ਤੇ ਨਾ ਤੁਹਾਨੂੰ ਘਰ ਦਿਖਾਵਾਂਗੇ, ਨਾ ਅਸੀਂ ਦੇਖਾਂਗੇ ਤੇ ਵਾਹਿਗੁਰੂ ਜੀ ਦੇ ਦਰਸ਼ਨ ਵੀ ਕਰਵਾਵਾਂਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਤੇ ਬੀਬੀ ਗਈ ਹੋਈ ਹੈ ਨਹਾਉਣ ਤੇ ਆ ਜਾਣ ਦੋ ਬੀਬੀ ਨੂੰ, 6:30 ਹੋ ਗਏ ਤੇ ਕਹਿੰਦੇ 7:30 ਵਜੇ ਨੂੰ, 8 ਵਜੇ ਨੂੰ ਸਮਾਪਤੀ ਹੋ ਜੂ, ਕਿਉਂਕਿ ਜੇ ਮੈਂ ਮੱਝਾਂ ਨਵ੍ਹਾਉਣ ਲੱਗ ਜਾਂਦੀ, ਫਿਰ ਮੱਝਾਂ ਨਵੀਂ ਨਵ੍ਹਾਈਆਂ ਜਾਂਦੀਆਂ ਸੀਗੀਆਂ, ਤਾਂ ਕਰਕੇ ਬਸ ਮੈਂ ਆ ਕੇ ਨਵ੍ਹਾ ਲਾਂਗੇ। ਸਰਦਾਰ ਜੀ ਕਹਿੰਦੇ ਕਿਤੇ ਭੋਗ ਨਾ ਪੈ ਜੇ ਫੇਰ ਵੀ, ਹਨਾ। ਮੈਨੂੰ ਤਾਂ ਐਂ ਸੀ ਮੈਂ ਚੱਲ ਦਿਨੇ ਜਾ ਆਊਂ, ਕਹਿੰਦੇ ਨਹੀਂ, ਮੈਂ ਕਹਿੰਦੀ ਵੀ ਕਹਿੰਦੀ ਨਹੀਂ, ਕਹਿੰਦੇ ਹੁਣੀ ਚੱਲੋ, ਹਨਾ। ਚਲੋ ਫਿਰ ਦਿਨੇ ਜਾਇਆ ਵੀ ਨਹੀਂ ਸੀ ਜਾਂਦਾ, ਜੇ ਦਸਵੀਂ ਸੀ, ਮੇਰੇ ਰਾਤ ਯਾਦ ਨਹੀਂ ਸੀ ਹੈਗੀ ਵੀ ਦਸਵੀਂ ਹੈਗੀ, ਫਿਰ ਦਿਨੇ ਆਪਾਂ ਨੂੰ ਲੌਂਗੋਵਾਲ ਵੀ ਜਾਣਾ ਪਊਗਾ ਦਸਵੀਂ ਤੇ। ਚਲੋ ਜੀ, ਆਪਾਂ ਉਹਨਾਂ ਦੇ ਘਰ ਜਾ ਕੇ ਮਿਲ ਜਾਂਗੇ।
ਬਾਣੀ ਜਪ ਨਾਨਕ ਪ੍ਰਭ ਲਖ ਵਡਾਣੀ। ਬਾਰੰਬਾਰ ਬਾਰ ਪ੍ਰਭ ਜਪੀਐ, ਪੀ ਅੰਮ੍ਰਿਤ ਇਹੋ ਮਨ ਤਨ ਤ੍ਰਿਪੀਐ। ਨਾਮ ਰਤਨ ਜਿਨ ਗੁਰਮੁਖ ਪਾਇਆ, ਤਿਸ ਕੇ ਸਬਰ ਨਾਹੀ ਦ੍ਰਿਸ਼ਟਾਇਆ। ਨਾਮ ਧਨ ਨਾਮੋ ਰੂਪ ਰੰਗ, ਨਾਮੋ ਸੁਖ ਹਰਿ ਨਾਮ ਕਾ ਸੰਗ। ਨਾਮ ਰਸ ਜੋ ਜਨ ਤ੍ਰਿਪਤਾਨੇ, ਮਨ ਤਨ ਨਾਮਹਿ ਨਾਮ ਸਮਾਨੇ। ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਬੋਲੋ ਜਹ ਜਿਹਬਾ ਦਿਨ ਰਾਤ, ਪ੍ਰਭ ਆਪਣੇ ਜਨ ਕੀਨੀ ਦਾਤ। ਕਰਹਿ ਭਗਤ, ਕਰਹਿ ਭਗਤ ਆਪਣੇ ਪ੍ਰਭ, ਕਰਹਿ ਊਠਤ ਬੈਠਤ ਸੋਵਤ ਨਾਮ। ਕਹੋ ਨਾਨਕ ਜਨ ਕੈ ਸਦ ਕਾਮ, ਬੋਲੋ ਜਹ ਜਿਹਬਾ ਦਿਨ ਰਾਤ। ਪ੍ਰਭ ਆਪਣੇ ਜਨ ਕੀਨੀ ਦਾਤ। ਕਰਹਿ ਭਗਤ ਆਤਮ ਕੈ ਚਾਏ, ਪ੍ਰਭ ਆਪਣੇ ਸਿਉ ਰਹੈ ਸਮਾਏ। ਜੋ ਹੋਆ ਹੋਵਤ ਸੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਨੈ। ਤਿਸ ਕੀ ਮਹਿਮਾ ਕੌਣ ਬਖਾਨੋ, ਤਿਸ ਕਾ ਗੁਣ ਕਹੈ ਏਕ ਨ ਜਾਣੋ। ਆਠ ਪਹਿਰ ਪ੍ਰਭ ਬਸੇ ਹਜੂਰੇ, ਕਹੋ ਨਾਨਕ ਸੇ ਜਨ ਪੂਰੇ। ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰੀਆਂ। ਸ਼ਬਦ ਗਾਵਣ ਆਈਆਂ, ਸਭ ਦੂਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ। ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਅੰਗੀਕਾਰ ਹੋ ਕਰੇ ਤੇਰਾ, ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਬਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਪੂਰੇ ਗੁਰ ਤੇ ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਿਹਾ ਪਰ ਬਿਨਵੰਤ, ਨਾਨਕ ਗੁਰ ਚਰਨ ਲਾਗੇ ਬਾਜੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ, ਕਰਮੀ ਆਪੋ ਆਪਣੀ ਕੇ ਨੇੜੈ ਕੇ। ਜਿਨੀ ਨਾਮ ਧਿਆਇਆ ਗਏ ਮਸਕਤ, ਨਾਨਕ ਤੇ ਮੁਖ ਉਜਲੇ ਕੇਤੀ ਛੁਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।
ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮਹਿਸੂਸ ਕਰੀ। ਆ ਭਾਈ ਜੋੜੇ ਬੱਚੇ, ਆ ਗੁੜੀਆ ਇੱਧਰ। ਅੱਛਾ, ਫੋਨ ਲੈਣਾ, ਫੜਨਾ ਫੋਨ, ਫੋਨ ਫੜਨਾ।
ਕਿਹੜੀ ਕੁੜੀ ਆ, ਕਿਹੜਾ ਮੁੰਡਾ?
ਆ ਮੁੰਡਾ ਗੋਦੀ ਵਾਲਾ ਸੁੱਤਾ ਪਿਆ, ਆ ਗੁੜੀਆ।
ਲੈ ਇਹਨਾਂ ਨੂੰ ਦੱਸਣਾ ਮੈਂ ਘਰ ਨੂੰ ਕੀ ਦੱਸਣਾ।
ਰਸੋਈ ਤਾਂ ਦੇਖ ਲਈ, ਰਸੋਈ ਤਾਂ ਦੇਖ ਲਈ ਇਹਨਾਂ ਦੀ। ਰਸੋਈ ਵਧੀਆ ਹੈ ਨਾ, ਸਾਰਾ ਵਧੀਆ ਬਣਿਆ ਹੋਇਆ ਹੈਗਾ ਤੁਹਾਡਾ ਘਰ।
ਹਾਂ, ਦੇਖ ਲਓ।
ਨਵਾਂ ਹੈਗਾ, ਦੇਖੋ ਜੀ, ਸਾਰਾ ਵਧੀਆ ਬਣ ਗਿਆ।
ਕਿਵੇਂ ਨੇ ਬੇਬੇ ਜੀ? ਠੀਕ ਆ। ਵਧੀਆ ਟਾਈਮ ਨਾਲ ਨਿਬੜ ਗਿਆ ਕੰਮ, ਹਨਾ? ਲੋ ਜੀ, ਆਹ ਮਾਸੀ ਜੀ ਨੇ ਸਾਡੇ, ਇਹਨਾਂ ਨੇ ਲੈਤਾ ਘਰ, ਇਹਨਾਂ ਨੇ ਲੈਤਾ। ਸਾਡੇ ਭੂਆ ਜੀ ਲੱਗਦੇ ਨੇ, ਕਹਿੰਦੇ ਮੈਨੂੰ ਭੂਆ ਜੀ ਨਾ ਕਿਹਾ ਕਰੋ, ਮੈਨੂੰ ਨਾਂ ਲਿਆ ਕਰੋ ਪਾਲ। ਇਹ ਨਾਂ ਵਿਚਲੀ ਨਣਦ ਭਰਜਾਈ ਨੇਗੀਆਂ। ਇਹ ਆ ਵਿਚਲੀ ਨਣਦ ਭਰਜਾਈ ਨੇ। ਮਾਸੀ ਨੂੰ ਸ਼ਗਨ ਦੇ ਰਹੇ ਨੇ ਸਾਰੇ, ਹਨਾ, ਨਵੇਂ ਘਰ 'ਚ।
ਉਹ ਆਪਣੀ ਰਾਣੀ ਆ ਗਈ, ਉਹਨੂੰ ਚਾਹ ਪਾਣੀ ਬਣਾਉਣਾ ਭਾਬੀ।
ਲੋ ਜੀ, ਘਰ ਦਿਖਾ ਦਿੱਤਾ ਤੁਹਾਨੂੰ ਨਵਾਂ। ਆਪਾਂ ਜਾਂਦੇ ਹਾਂ ਹੁਣ। ਇਸ ਤਰ੍ਹਾਂ ਦਾ ਘਰ ਆ। ਤਿੰਨ ਕਮਰੇ ਨੇ ਬਣੇ ਹੋਏ, ਬਰਾਂਡਾ ਮੂਹਰੇ। ਮੱਝਾਂ ਲਈ ਵਧੀਆ ਸ਼ੈੱਡ ਹਨਾ।
ਆ ਪਈਆਂ, ਆ ਪਈਆਂ, ਆ ਪਈਆਂ ਚੱਪਲਾਂ। ਚੱਪਲਾਂ ਪਾ ਲਾ।
ਸਤਿ ਸ਼੍ਰੀ ਅਕਾਲ ਵੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ? ਦੋ ਪਸ਼ੂ ਨੇ ਨਾ, ਦੋ ਗਾਈਆਂ ਨੇ ਨਾ।
ਆ ਜਾ ਪੁੱਤ, ਆ ਜਾ। ਫਿਰ ਭੇਜਦੀ ਅੱਜ, ਫਿਰ ਤੈਨੂੰ ਗੱਲ ਕਰ ਲੂੰ ਉਹਦੇ ਨਾਲ। ਦੋ ਨੰਬਰ ਨਹੀਂ ਹੈਗਾ। ਹੈਂ, ਨਾ ਨੰਬਰ ਹੈ ਨਹੀਂਗਾ। ਮੈਂ ਉਹਨੂੰ ਪੁੱਛਿਆ ਰਾਣੀ ਨੂੰ, ਵਿਹੜੇ ਵਾਲੀ ਨੂੰ।
ਲੋ ਜੀ। ਆ ਸਾਡੀ ਬੇਬੇ ਸੇਵਾ ਕਰਦੀ ਭਾਂਡੇ।
ਪੁੱਛ ਕੇ ਦੱਸ ਫਿਰ ਮੈਂ ਕਹਿੰਦਾ ਫਿਰ ਮੈਂ ਭੇਜਦੀ।
ਬਾਥਰੂਮ ਹਜੇ ਸੱਤ ਪਈ ਆ, ਬਾਥਰੂਮ ਨਹੀਂ ਸੀ ਹੈਗਾ ਇੱਧਰ।
ਬਸ ਘਰੇ ਜਾ ਕੇ ਪੀਨੇ ਆ, ਘਰ ਆ ਗਿਆ ਆਪਣਾ। ਵਧੀਆ ਬਣ ਗਿਆ ਵਿਚਾਰਾ।
ਨਾ ਸੁਖਮਨੀ ਸਾਹਿਬ ਦੇ ਪਾਠ ਤੋਂ ਆ ਗਏ, ਆ ਕੇ ਮੱਝਾਂ ਨਵ੍ਹਾਈਆਂ, ਬੀਬੀ ਨੇ ਬਣਾਈ ਰੋਟੀ ਤੇ ਹਜੇ ਫਿਰ ਕੱਪੜੇ ਮਖਾਂ ਹਨਾ, ਫਿਰ ਧੁੱਪ ਬਾਹਲੀ ਚੜ੍ਹ ਜੂਗੀ, ਫਿਰ ਰੰਗ ਉੱਡੀ ਜਾਂਦਾ ਤਾਰਾਂ ਤੇ। ਤੇ ਹਜੇ ਮੱਝਾਂ ਥੱਲੋਂ ਸਫਾਈ ਰਹਿੰਦੀ ਕਰਨ ਵਾਲੀ। ਦੁਪਹਿਰਾ ਆ ਗਿਆ ਅੱਜ ਜਦੋਂ ਦੀ ਕੰਮ ਨੂੰ। ਡੂਢ ਘੰਟਾ ਲੱਗ ਗਿਆ ਹਨਾ। ਹਾਂ, ਡੂਢ ਘੰਟਾ ਲੱਗ ਗਿਆ ਪਾਠ ਤੇ। ਜਾਏ ਵਧੀਆ ਵਿਚਾਰਿਆਂ ਨੂੰ ਹਨਾ, ਥਾਂ ਖੁੱਲ੍ਹੇ ਥਾਂ 'ਚ ਵਗ ਗਏ ਇੱਧਰ।
ਲਿਆਓ ਰੋਟੀਆਂ।
ਰੋਟੀਆਂ।
ਉਹ ਫਿਰ ਘਰੇ ਆ ਕੇ ਖਾਊ ਤਾਂ ਫਿਰ ਘਰੇ ਆਊਗਾ।
ਨਾ, ਐਂ ਕਹੇ ਕਹਿੰਦਾ ਖੇਤ ਖਾਵਾਂਗੇ, ਰੋਟੀ ਬੰਨ੍ਹ ਕੇ ਰੱਖ।
ਉਹਦਾ ਕੀ ਪਤਾ ਕਿੰਨਾ ਕੁ ਟਾਈਮ ਲਾ ਦੂਗਾ ਉਹ।
ਕੱਢਦਾ ਫਿਰ।
ਆ ਉੱਥੇ ਘਰੇ ਖਾ ਲੂਗਾ ਕਿ ਹੁਣ ਘਰੇ ਤਾਂ ਆਊਗਾ ਸਿੱਧਾ, ਉਹ ਕਿਹੜਾ ਖੇਤ ਜਾਊਗਾ?
ਗੱਡੀ ਤੇ ਗਿਆ, ਘਰੇ ਆਊ।
ਹਾਂ, ਘਰੇ ਆਊ, ਉਹਦੀ ਰੋਟੀ ਖਾ ਕੇ ਵਗ ਜਾਊ।
ਹਾਂ।
ਐਂ ਕਹਿੰਦੇ ਫੜ ਜਾ ਗੋਰੀ, ਆ ਰੋਟੀ ਰਾੜ ਲਾ, ਰੋਟੀ ਬੱਬੋ ਦੀ ਕੱਢ ਦੋ ਫਿਰ ਵਿੱਚੋਂ।
ਜਾ ਗੁਰਮਨ, ਰਾੜ ਰੋਟੀ ਪੁੱਤ।
ਇੱਕ ਰੋਟੀ ਰਹਿ ਗਈ ਬਸ।
ਹੁਣ ਐ ਹੁਣ ਅਗਲਾ ਬੰਦਾ ਜਾ ਕੇ ਬੈਠੂ ਵੀ, ਚਾਹ ਪਾਣੀ ਵੀ ਪੀਊਗਾ। ਫਿਰ ਐਂ ਥੋੜਾ ਵੀ
ਸਹੁਰੇ ਗਿਆ ਸੀ ਮਹੀਨੇ ਵਾਲਾ ਵਾਲਾ।
ਤਾਂ ਚਾਹ ਪਾਣੀ, ਅਗਲਾ ਚਾਹ ਪਾਣੀ ਪੀਏ ਬਿਨਾਂ ਜਾਣ ਨਹੀਂ ਦਿੰਦਾ। ਟਾਈਮ ਤਾਂ ਲੱਗਦੀ ਆ।
ਸਰਦਾਰ ਜੀ ਗਏ ਨੇ ਰਾਤ ਜੀ, ਪੌਦ ਪੂਦ ਚੱਕਣ ਗਏ ਨੇ, ਪੌਦ ਦਾ ਬੀਜ। ਹੈਂ? ਪਾ ਦੇ, ਸਬਜ਼ੀ ਤਾਂ ਪਈ ਆ। ਉਹ ਨਹੀਂ ਖਾਂਦੇ, ਛੋਲਿਆਂ ਦੀ ਸਬਜ਼ੀ ਨਹੀਂ ਖਾਂਦੇ, ਆਹੀ ਪਾ ਦੇ ਸੁੱਕੀ ਸਬਜ਼ੀ ਮਿਕਸ ਪਈ ਆ ਜਿਹੜੀ। ਹਾਏ। ਹਾਂ, ਰਾਇਤਾ ਪਾ ਦੇ।
ਤਾਂ ਉਤਰੇ ਜਾਮਾ ਸਟਾਰਟ ਹੀ ਖੜਾ।
ਤੇਲ ਨਹੀਂ ਖਾਂਦਾ ਉਹ।
ਪਾਣੀ ਤੇ ਚੱਲਦਾ ਤੇਰਾ ਤਾਊ ਦਾ ਮੋਟਰਸਾਈਕਲ। ਹੋਰਾਂ ਦੇ ਪੈਟਰੋਲ ਤੇ ਚੱਲਦੇ ਨੇ, ਮੋਟਰਸਾਈਕਲ ਪਾਣੀ ਤੇ ਚੱਲਦਾ।
CNG ਆ ਉਹ।
ਤਾਂ ਹੀ ਚੱਲਦਾ ਛੱਡਿਆ ਆ।
CNG gas. CNG gas ਪਾਈ ਵਿੱਚ, CNG ਤੇ ਕਰਾਇਆ ਹੋਇਆ ਉਹ।
ਚੰਗੀ ਦਾ
ਕਿੱਥੋਂ ਲਿਆਂਦਾ ਚੋਰੀ ਕਰਕੇ? ਹਾਂ, ਸਹੀ ਸਹੀ ਦੱਸ।
ਆਹਾ, ਹਾਏ ਮੰਮੀ, ਦੇਖੀ ਖਾਂਦੇ ਨੇ ਜ਼ੋਰ ਦੇ ਵਿੱਚ ਕਾ।
ਆ ਬਾਬਾ ਜੀ
ਸੂਟ ਚੋਰੀ ਕਰਕੇ ਲਿਆਂਦਾ ਹੋਇਆ, ਪਾਇਆ ਹੋਇਆ, ਆਪਣਾ ਚੋਰੀ ਕਰਿਆ ਹੋਇਆ। ਕੱਲ ਨਵੀਂ ਕੋਲ ਕੱਲ ਮੈਂ ਕਿਤੇ ਪੀਜ਼ਾ ਖਾਣ ਜਾਂਦੀ ਹਾਂ। ਤੁਹਾਡਾ ਕੀ ਪਤਾ ਪੀਜ਼ਾ ਖਾਣ ਵਗ।
ਤੁਸੀਂ ਕਾਹਤੋਂ ਟੱਪਦੇ ਹੋ ਫਿਰ?
ਆ ਫਿਰ ਪੀਜ਼ਾ ਖਾਣ ਜਾਂਦੇ ਨੇ।
ਆਪਦੀ ਮਿਹਨਤ ਨਾਲ ਆਵਦੀ ਸਕੂਟਰੀ ਤੇ ਵਗ ਜਾਂਦੀ ਹੈ, ਤੁਸੀਂ ਕਿਉਂ ਵੀ ਟੱਪਦੇ ਹੋ? ਦੋਨੇ ਭਾਈ ਟੱਪਦੇ ਰਹਿੰਦੇ ਹੋ।
ਕੱਲ ਪਤਾ ਨਹੀਂ ਕਿੱਧਰ ਗਈ ਸੀ ਜਸਨ ਨਾਲ ਉਹ। ਤੇ ਦੇਖ ਲਾ।
ਚਲੋ ਜੀ, ਆਪਾਂ ਫੇਰ ਮਿਲਦੇ ਹਾਂ। ਹੋਰ ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇਗੇ ਤੇ ਆਪਾਂ ਜਾਂਦੇ ਹਾਂ ਹੁਣ ਗੁਰਦੁਆਰਾ ਸਾਹਿਬ ਤੇ ਲੌਂਗੋਵਾਲ ਦਸਵੀਂ ਤੇ, ਤੇ ਦਸਵੀਂ ਤੇ ਜਾਂਦੇ ਆਂਗੇ। ਤੇ ਪਹਿਲਾਂ ਸੁਖਮਨੀ ਸਾਹਿਬ ਦੇ ਪਾਠ ਤੇ ਗਏ ਸੀ, ਫਿਰ ਪਹਿਲਾ ਕੰਮ ਕੀਤਾ ਸੁਖਮਨੀ ਸਾਹਿਬ ਜਾਣ ਤੋਂ, ਪਾਠ ਤੋਂ ਜਾਣ ਤੋਂ ਪਹਿਲਾਂ। ਉਦੋਂ ਬਾਅਦ ਉਹਨਾਂ ਦੇ ਘਰੋਂ ਆ ਕੇ ਬਹੁਤ ਸਾਰੇ ਕੰਮ ਕੀਤੇ। ਜਿਹੜਾ ਟਾਈਮ ਆ ਹੁਣ 10:15 ਹੋ ਗਏ ਨੇਗੇ ਤੇ ਸਰਦਾਰ ਜੀ ਨੂੰ ਕੰਮ ਨੇਗੇ ਬਹੁਤ ਜ਼ਿਆਦੇ। ਮੈਂ ਤੇ ਸੁਖਮਨੀ ਜਾ ਰਹੇ ਹਾਂ, ਮੱਥਾ ਟੇਕ ਕੇ ਆਵਾਂਗੇ ਤੇ ਕਿਉਂਕਿ ਨਾਗਾ ਨਹੀਂ ਪਊਗਾ ਹਨਾ। ਚਲੋ ਮੱਥਾ ਟੇਕ ਕੇ ਆਵਾਂਗੇ, ਫਿਰ ਜਦੋਂ ਆਪਣੀਆਂ ਮੱਝਾਂ ਸੂਈਆਂ ਆਪਾਂ ਫਿਰ ਜਾ ਆਵਾਂਗੇ। ਤੇ ਆਉਂਦੀ ਦਸਵੀਂ ਨੂੰ ਸ਼ਾਇਦ ਆਪਣੀ ਇੱਕ ਮੱਝ ਸੂ ਪਊਗੀ, ਔਰ ਫਿਰ ਜਾ ਆਵਾਂਗੇ। ਤੇ ਸਾਨੂੰ ਜਾਣਾ ਉੱਥੇ ਜੀ ਜ਼ਰੂਰੀ ਹੈ। ਬਸ ਆਪਣੇ ਕੰਮ ਹੋ ਗਏ ਨੇ ਤੇ ਦੇਖਦੇ ਹਾਂ, ਜਾਂਦੇ ਹਾਂ ਲੌਂਗੋਵਾਲ। ਤੇ ਹੁਣ ਸਾਥੋਂ ਉੱਥੇ ਵੀਡੀਓ ਵੀ ਨਹੀਂ ਪਾਉਣੀ ਕਿਉਂਕਿ ਇਕੱਠ ਹੋਊ ਬਹੁਤ ਜ਼ਿਆਦਾ ਹਨਾ, ਇਕੱਠ ਵਾਲੀ ਦਸਵੀਂ ਹੈਗੀ। ਤੇ ਆਪਾਂ ਤੁਹਾਡੇ ਨਾਲ ਬਹੁਤ ਵਾਰੀ ਸ਼ੇਅਰ ਕਰੀ ਆ, ਜਦੋਂ ਸੀੜ ਹੁੰਦੀ ਆ ਔਰ ਵੀਡੀਓ ਬਣਾ ਲੈਣੇ ਆ। ਇਕੱਠ ਤਾਂ ਐਂ ਲੱਗਦਾ ਕੋਈ ਫੋਨ ਹੀ ਨਾ ਖੋਹ ਕੇ ਲੈ ਜੇ ਹਨਾ, ਜਾਂ ਧੱਕਾ ਵੱਜਦਾ ਹੁੰਦਾ ਵੀ ਡਿੱਗ ਡੁੱਗ ਨਾ ਪਈਏ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and ਤੇ ਨੇ ਜਾਵਾਂਗੇ ਅਸੀਂ ਬਾਜ਼ਾਰ ਦੇ ਵਿੱਚ। ਆਪਾਂ ਮਿਲਾਂਗੇ ਤੁਹਾਨੂੰ ਹੁਣ ਕੱਲ੍ਹ ਵਾਲੇ ਵਲੌਗ 'ਚ, ਦਿਖਾਵਾਂਗੇ ਬਾਜ਼ਾਰ 'ਚ ਆਪਾਂ ਕੀ ਲਿਆਂਦਾ ਹੈਗਾ। ਨੇ ਸ਼ਾਪਿੰਗ ਕਰਕੇ ਆਵਾਂਗੇ ਅੱਜ ਤੇ ਨੇ ਮੱਥਾ ਟੇਕ ਕੇ ਆਵਾਂਗੇ, ਬਾਜ਼ਾਰ 'ਚ ਜਾ ਆਵਾਂਗੇ। ਸਰਦਾਰ ਜੀ ਨੂੰ ਕਈ ਦਿਨ ਹੋ ਗਏ ਕਹਿੰਦਿਆਂ ਨੂੰ, ਉਹ ਕਹਿੰਦੇ ਹੁਣ ਬਸ ਮੇਰਾ ਤਾਂ ਕੰਮ ਬਾਹਲਾ ਹੈ, ਕਹਿੰਦੇ ਵੀ ਮੇਰਾ ਕੰਮ ਬਾਹਲਾ, ਤੁਸੀਂ ਵਗ ਜਾਓ, ਹਨਾ। ਕਹਿੰਦੇ ਹੁਣ ਤੁਸੀਂ ਕਿਹੜਾ ਨਿਆਣੀ ਹੋ, ਤੁਸੀਂ ਜਾਇਆ ਕਰੋ। ਹੁਣ ਜੇ ਤੁਸੀਂ ਜਾਣ ਕੱਲੀਆਂ ਗਿੱਜੋਗੇ, ਕਹਿੰਦੇ ਫੇਰ ਤੁਹਾਨੂੰ ਹਨਾ ਪਤਾ ਲੱਗੂਗਾ। ਲੋ ਜੀ, ਆਪਣੇ ਕੱਪੜੇ ਵੀ ਸੁੱਕ ਗਏ ਨੇ, ਤਾਰ ਤੇ ਪਾਏ ਤੇ ਆਪੇ ਲਾ ਲੂ ਬੀਬੀ ਜੀ। ਹੁਣ ਕੱਪੜੇ ਕੁੱਪੜੇ ਲਾਹੁਣ ਲੱਗ ਗਏ, ਫਿਰ ਜਮੀ ਦੁਪਹਿਰਾ ਆ ਜਾਊਗਾ। ਤੇ ਚਲੋ ਜੀ, ਆਪਾਂ ਮਿਲਦੇ ਆਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਹਾਂ, ਲੈ ਗਿਆ। ਤੇ ਚਾਹ ਚੂਹ ਵਗ ਗਈ ਹੈ 10 ਵਾਲੀ ਖੇਤ ਹੈ।
ਕੁਲਦੀਪ ਹੀ ਲੈ ਗਿਆ?
ਹਾਂ, ਕੁਲਦੀਪ ਹੀ ਲੈ ਗਿਆ ਤੇ ਨਵੀ ਦਾ ਡੈਡੀ ਲੈ ਗਿਆ ਚਾਹ, ਤੇ ਚਾਹ ਵਗ ਗਈ ਆ ਖੇਤ ਤੇ 10 ਵਾਲੀ ਦੁਪਹਿਰ ਵਾਲੀ ਰਹਿ ਗਈ ਕੱਲੀ, ਉਹ ਵਗ ਜੂਗੀ। ਸਰਦਾਰ ਜੀ ਘਰੇ ਖਾ ਗਏ ਰੋਟੀ, ਬਸ ਇੱਕ ਰੋਟੀ ਧੱਕੇ ਜਿਹੇ ਨਾਲ ਸਿੱਟੀ ਹੋਈ ਅੰਦਰ, ਕਿਉਂਕਿ ਹਨਾ ਉੱਥੇ ਚਾਹ ਨਾਲ ਬਦਾਨਾ ਖਾਇਆ ਏ ਤੇ ਉੱਥੇ ਚਾਹ ਨਾਲ ਖਾ ਪੀ ਆਏ ਸਮਾਨ, ਭੁੱਖ ਜਿਹੀ ਨਹੀਂ ਸੀ ਹੈਗੀ, ਕਿਉਂਕਿ ਜਦੋਂ ਆਪਾਂ ਲੇਟ ਚਾਹ ਪੀ ਲੈਣੇ ਆਪਣੀ ਭੁੱਖ ਮਰ ਜਾਂਦੀ ਹੈਗੀ। ਤੇ ਬਸ ਇੱਕ ਕੰਮ ਹੀ ਨਿਬੇੜਿਆ ਰੋਟੀ ਖਾ ਕੇ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੁਲੱਖਣੀ ਘੜੀ ਵਾਹਿਗੁਰੂ ਸਭ ਤੇ ਲਿਆਵੇ ਹਨਾ, ਸਭ ਦੇ ਸੋਹਣੇ ਸੋਹਣੇ ਘਰ ਬਣਾਵੇ, ਸਭ ਤੇ ਖੁਸ਼ੀਆਂ ਲਿਆਵੇ ਵਾਹਿਗੁਰੂ। ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਤਾ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ, ਜਿਨ੍ਹਾਂ ਤੋਂ ਪਿਆਰੇ ਪੰਥ ਖਾਲਸਾ ਜੀ ਨੂੰ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੇ ਓਟ ਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਿੱਧੋ ਸ਼ਹੀਦੋ ਮਹਾਂਪੁਰਖੋ, ਆਪ ਜੀ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਹੈ।